ਬੜੀ ਦੁੱਖ ਦੀ ਗੱਲ ਹੈ ਜੀ। ਦੇਖੋ, ਸਾਡੇ ਇਲਾਕੇ ਵਾਸਤੇ ਵੀ ਬੜੀ ਸ਼ਰਮ ਦੀ ਗੱਲ ਹੈ। ਇਸ ਨਗਰ 'ਚ ਦੂਜੀ ਵਾਰੀ ਹੋਈ ਹੈ, ਹੋਈ ਵੀ ਉਸੇ ਗਲੀ 'ਚ ਹੈ ਜਿੱਥੇ ਪਹਿਲਾਂ ਹੋਇਆ ਸੀ। ਸੋ ਬੜੇ ਬੜੀ ਚਿੰਤਾ ਦਾ ਵਿਸ਼ਾ ਹੈ ਵੀ ਇਹ ਕਿਹੜੇ ਸ਼ਰਾਰਤੀ ਮਾੜੇ ਅਨਸਰ, ਪਾਪੀ ਜਿਹੜੇ ਇਹੋ ਜਿਹੇ ਕੰਮ ਨੂੰ ਅੰਜਾਮ ਦਿੰਦੇ ਆ। ਜਦੋਂ ਪਿਛਲੀ ਵਾਰੀ ਹੋਇਆ ਸੀ, ਮੈਂ ਉਦੋਂ ਵੀ ਇਹ ਗੱਲ ਕੀਤੀ ਸੀ ਕਿ ਜਿਹੜੇ ਬੰਦੇ ਅਰੈਸਟ ਹੋਏ, ਜਿਨ੍ਹਾਂ ਨੇ ਕੀਤਾ, ਉਹਨਾਂ ਦੀ ਪੁੱਛਗਿੱਛ ਇਸ ਤਰੀਕੇ ਨਾਲ ਹੋਣੀ ਚਾਹੀਦੀ ਹੈ ਕਿ ਉਹਨਾਂ ਦੇ ਮਗਰ ਕੌਣ ਹੈ। ਕੋਈ ਸਾਰੇ ਬੰਦੇ, ਇਹਨਾਂ ਦੇ ਪਿੱਛੇ ਕਈ ਫੋਰਸਸ, ਕਈ ਤਾਕਤਾਂ ਲੱਗੀਆਂ ਜਿਹੜੇ ਪੰਜਾਬ ਦੀ ਅਮਨ ਸ਼ਾਂਤੀ, ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੇ, ਇੱਥੇ ਮਾਹੌਲ ਖਰਾਬ ਕਰਨਾ ਚਾਹੁੰਦੇ। ਸੋ ਮੈਂ ਉਦੋਂ ਵੀ ਇਹੀ ਬੇਨਤੀ ਕੀਤੀ ਸੀ ਕਿ ਇਹਦੀ ਤਹਿ ਤੱਕ ਜਾਣਾ ਚਾਹੀਦਾ, ਪਿੱਛੇ ਤੱਕ ਜਾਣਾ ਚਾਹੀਦਾ। ਉਦੋਂ ਉਹ ਬੰਦਿਆਂ ਤੇ ਪਰਚਾ ਦੇ ਕੇ ਅਰੈਸਟ ਹੋ ਗਏ ਉਹ ਬੰਦੇ, ਮੁੜ ਕੇ ਉਹਦੀ ਤਫਤੀਸ਼ ਪਿੱਛੋਂ ਤੱਕ ਕੋਈ ਲੈ ਕੇ ਨਹੀਂ ਗਿਆ। ਅੱਜ ਫਿਰ ਇਹ ਦੂਜੀ ਵਾਰੀ ਹੁਣ ਕੰਮ ਵਾਪਰਿਆ। ਮੈਂ ਅੱਜ ਵੀ ਅਸੀਂ ਬੈਠੇ ਸਾਰੇ ਜਾਣੇ ਇੱਕ ਬੜੇ ਭਾਈਚਾਰਕ ਮਾਹੌਲ 'ਚ ਬੈਠੇ ਹਾਂ, ਕੋਈ ਇੱਥੇ ਸਿਆਸੀ ਗੱਲ ਨਹੀਂ ਹੈ, ਪਰ ਅੱਜ ਵੀ ਸਾਰੇ ਇਸ ਗੱਲ ਤੇ ਚਿੰਤਿਤ ਹੈ ਕਿ ਦੂਜੀ ਵਾਰ ਇਸ ਨਗਰ 'ਚ ਹੋਇਆ ਹੈ। ਨਗਰ ਵਾਲਿਆਂ ਨੂੰ ਵੀ ਸ਼ਰਮ ਆਉਂਦੀ ਹੈ, ਬਦਨਾਮੀ ਨਗਰ ਦੀ ਹੁੰਦੀ ਹੈ, ਬਦਨਾਮੀ ਸਾਡੇ ਇਲਾਕੇ ਦੀ ਹੁੰਦੀ ਹੈ, ਸਾਡੇ ਸਾਰਿਆਂ ਵਾਸਤੇ ਸ਼ਰਮ ਦੀ ਗੱਲ। ਸੋ ਪੁਲਿਸ ਨੂੰ ਬੇਨਤੀ ਹੈ ਕਿ ਇਹਨੂੰ ਸੀਰੀਅਸਲੀ ਲੈ ਕੇ ਇਹਦੀ ਤਹਿ ਤੱਕ ਜਾਣ, ਕਿਹੜੇ ਸ਼ਰਾਰਤੀ ਅਨਸਰ ਹੈ ਜਿਹੜੇ ਵਾਰੀ-ਵਾਰੀ ਇਸ ਕੰਮ ਨੂੰ ਅੰਜਾਮ ਦੇ ਰਹੇ ਹੈ। ਪਿਛਲੀ ਵਾਰੀ ਜੇ ਮੈਨੂੰ ਲੱਗਦਾ ਜੇ ਘੋਖ ਚੱਜ ਨਾਲ ਕਰਕੇ ਉਹਦੇ ਪਿੱਛੇ ਤੱਕ ਗਏ ਹੁੰਦੇ ਤੇ ਸ਼ਾਇਦ ਅੱਜ ਇਹ ਦੁਬਾਰਾ ਘਟ ਘਟਨਾ ਨਾ ਵਾਪਰਦੀ। ਤੇ ਮੈਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਇਹਦਾ ਬੰਦੇ ਨੰਗੇ ਕੀਤੇ ਜਾਣ, ਲੋਕਾਂ ਦੇ ਸਾਹਮਣੇ ਲਿਆਂਦੇ ਜਾਣ, ਕਿਹੜੇ ਇਨਵੋਲਵਡ ਹੈ, ਕਿਹੜੇ ਉਹਨਾਂ ਦੇ ਪਿੱਛੇ ਹੈ। ਕਿਉਂਕਿ ਸਮਾਂ ਜੇ ਸਮੇਂ ਨਾਲ ਨਹੀਂ ਕਾਰਵਾਈ ਹੁੰਦੀ ਤੇ ਫਿਰ ਕੋਈ ਨਾ ਕੋਈ ਸਾਨੂੰ ਵੀ ਸੰਘਰਸ਼ ਇਸ ਮਸਲੇ 'ਚ ਵਿੱਢਣਾ ਪਏਗਾ, ਕਿਉਂਕਿ ਇਹ ਗੁਰੂ ਦੀ ਬਾਣੀ ਦੇ ਅੰਗ ਖਿਲਾਰੇ ਗਏ ਹੈ। ਤੇ ਫਿਰ ਹਰ ਨਾਨਕ ਨਾਮ ਲੇਵਾ ਇਨਸਾਨ ਨੂੰ, ਹਰ ਸੰਗ ਸਾਰੀ ਸੰਗਤ ਨੂੰ ਇਸ ਗੱਲ ਦਾ ਬੜਾ ਦੁੱਖ ਤੇ ਬੜੀ ਚਿੰਤਾ ਹੈ।
ਆਪ ਜੀ ਦੀ ਗੱਲ ਹੋਈ ਹੋਊਗੀ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ?
ਕੀਤੀ ਹੈ ਜੀ ਮੈਂ ਗੱਲ, ਮੈਨੂੰ ਹੁਣ ਵੀ ਅਸੀਂ ਬੈਠੇ ਹੀ ਗੱਲ ਕਰ ਰਹੇ ਸੀ। ਪੁਲਿਸ ਕਹਿੰਦੇ ਅਸੀਂ ਘੋਖ ਕਰ ਰਹੇ ਹਾਂ, ਸੀਸੀਟੀਵੀ ਦੇਖ ਰਹੇ ਹਾਂ। ਅੱਜ ਤੀਜਾ ਦਿਨ ਹੈ, ਹਜੇ ਤੱਕ ਤਾਂ ਕੁਛ ਅੱਗੇ ਸਾਹਮਣੇ ਆਇਆ ਨਹੀਂ। ਕਿੰਨਾ ਕੁ ਸਮਾਂ ਲੈਂਦੇ, ਅਸੀਂ ਵੀ ਇਹਨਾਂ ਨੂੰ ਸਮਾਂ ਦੇਣਾ ਚਾਹੁੰਦੇ ਹਾਂ ਕਿ ਇਹ ਨਾ ਮਹਿਸੂਸ ਕਰਨ ਕਿ ਸ਼ਾਇਦ ਕਿਸੇ ਇਸ਼ੂ ਦਾ ਰਾਜਨੀਤੀਕਰਨ ਕਰਨਾ ਚਾਹੁੰਦੇ ਆ। ਪਰ ਜੇ ਨਾ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਕੋਈ ਇਹਨਾਂ ਨੇ ਸੁਰਾਗ ਕੱਢ ਸਕੇ ਜਾਂ ਬੰਦੇ ਆਇਡੈਂਟੀਫਾਈ ਕਰ ਸਕੇ, ਸੰਘਰਸ਼ ਨੂੰ ਤੇਜ਼ ਕਰਾਂਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਧਿਆਨ 'ਚ ਇਹ ਮਸਲਾ ਲਿਆਂਦਾ ਗਿਆ।